ਭੈਣ ਦੀ ਤੁਹਾਡੀ ਦੀ ਬੰਬ ਓਏ।
ਇਹ ਜੱਸੇ ਦਾ ਬੰਬ ਹੈ, ਤੁਹਾਡਾ ਬੰਬ ਆ ਖੜਾ।
ਇਹ ਉਹੀ ਹੈ ਜਿਹੜੀ ਜੱਸੇ ਨੂੰ ਪਸੰਦ ਕਰੀ ਹੈ?
ਹਾਂ, ਉਹੀ ਹੈ ਕੰਬਾਈਨ।
ਇਹ ਮੈਂ ਲਾ ਲਿਆ ਹਿਸਾਬ, ਇਹ ਨਹੀਂ ਬਸਦੀ।
ਕਿਉਂ? ਸੋਹਣੀ ਤਾਂ ਹੈਗੀ ਹੈ ਕੁੜੀ।
ਜਿਹੜੀ ਐਨਕਾਂ ਜਿਹਾ ਲਾ ਕੇ ਸਕੂਟਰੀ ਚਲਾਵੇ, ਉਹ ਨਹੀਂ ਖੜਦੀ ਹੁੰਦੀ ਘਰੇ ਘਰੇ।
ਅੱਜ ਕੱਲ ਸਾਰੀਆਂ ਹੀ ਐਨਕਾਂ ਲਾਉਂਦੀਆਂ ਨੇ।
ਉਹ ਇਹ ਜਿਹੇ ਦਾ ਸਲਮੇ ਜਿਹੇ ਹੁੰਦੀਆਂ ਨੇ ਉੱਥੇ।
ਆਹੋ, ਆ ਫੜੋ, ਚੱਲੀਏ ਘਰ ਨੂੰ।
ਤੇਜ਼ ਇਹ ਬਹੁਤ ਲੱਗਦੀ ਆ ਮੈਨੂੰ ਤਾਂ ਇਹ।
ਐਵੇਂ ਉਹਦੇ ਸਾਹਮਣੇ ਨਾ ਕਹੀ ਜਾਇਓ।
ਚਾਰ ਤੱਕ।
ਇਹ ਕੋਈ ਨਹੀਂ, ਬਾਅਦ ਚ ਕਰ ਲਾਂਗੇ ਆ ਕੇ। ਮੈਂ ਢਾਕ ਚਲੋ ਆ ਜਾਓ।
ਇਹ ਪਾਊਗੀ ਵਕਤ, ਤੈਨੂੰ ਦੱਸਤਾ ਮੈਂ।
ਤੁਸੀਂ ਆ ਜਾਓ, ਹੋਰ ਨਾ ਵਕਤ ਪਵਾ ਲਿਓ।
ਦੀਦੀ ਖੜੀ। ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ, ਹੋ ਠੀਕ ਹੈ?
ਹਾਂਜੀ ਹਾਂਜੀ, ਵਧੀਆ। ਹੋਰ ਤੁਸੀਂ ਠੀਕ ਹੋ?
ਹਾਂ ਹਾਂ, ਵਧੀਆ, ਠੀਕ ਠਾਕ ਹੈ।
ਜਸ।
ਨਾ ਕੀ ਗੱਲ, ਮੈਂ ਖੜੀ ਆ ਅੱਗੇ ਹੈ? ਜੱਸ ਦੀ ਬੜੀ ਫਿਕਰ ਹੈ ਤੈਨੂੰ।
ਨਹੀਂ ਨਹੀਂ ਦੀ, ਮੈਂ ਤਾਂ ਵੈਸੇ ਹੀ ਪੁੱਛਿਆ ਸੀਗਾ। ਮੈਂ ਕਿਹਾ ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ, ਹੋ ਠੀਕ ਹੈ?
ਹਾਂਜੀ, ਸਤਿ ਸ਼੍ਰੀ ਅਕਾਲ ਵੀਰੇ।
ਵੱਡਾ ਬਾਈ।
ਅੱਛਾ।
ਬੈਠੋ ਭਾਈ ਅੰਦਰ।
ਹਾਂ ਹਾਂ ਬਾਈ, ਆ ਜਾ ਆ ਜਾ ਪ੍ਰਿੰਸ।
ਦੇਖਿਆ, ਪਈ ਹੈ ਨਾ ਲਾਲ ਟਮਾਟਰ ਵਰਗੀ।
ਦੇਖ ਲੈ ਕਿੰਨਾ ਫਰਕ ਪੈ ਗਿਆ ਸਮੇਂ ਦਾ ਹੈ। ਪ੍ਰੀਤ ਜਿਵੇਂ ਦੀ ਮਰਜ਼ੀ ਦੀ, ਚਾਹੇ ਲੜਦੀ ਦੀ ਭਿੜਦੀ ਜੋ ਮਰਜ਼ੀ ਦੀ, ਤਿੰਨ ਐਪੀਸੋਡ 'ਚ ਉਹਨੇ ਮੂੰਹ ਨਹੀਂ ਦਿਖਾਇਆ ਤੀ ਪ੍ਰੀਤ ਨੇ। ਮੈਨੂੰ ਪਤਾ ਕਿਵੇਂ ਦੋਜਕਾਨਾ ਦਾ ਮੈਂ ਮੂੰਹ ਦੇਖਿਆ ਦੀ, ਕਦੇ ਕੋਈ ਬਹਾਨਾ, ਕਦੇ ਕੋਈ ਬਹਾਨਾ। ਉਹਦਾ ਪਤਾ ਪਹਿਲੇ ਝੂਟੀ ਮੂੰਹ ਦਿਖਾ ਗਈ ਮੈਨੂੰ ਹੈ। ਚੱਲ ਮੰਨਿਆ ਐਨਕਾਂ ਰਾਹ 'ਚ ਲਾ ਲੀਆਂ, ਮੱਛਰ ਮੁੱਛਰ ਤੋਂ ਲਾ ਲੀਆਂ ਮੈਂ ਹੈ। ਅਰੇ ਇੱਥੇ ਆ ਕੇ ਵੀ ਐਨਕਾਂ ਤਾਰੀਆਂ ਨੇ।
ਹੁਣ ਤਾਰ ਲਈ ਨਾ, ਜ਼ਿਆਦਾ ਨਾ ਦੇਖ, ਚੁੱਪ ਕਰਕੇ ਤੁਰ ਲਾ।
ਮੈਂ ਤੈਨੂੰ ਦੱਸਤਾ, ਇਹ ਪੁੱਛਾਂ ਚਕਾਊ ਆਪਣੀਆਂ।
ਉਹ ਕੁਛ ਨਹੀਂ ਚਕਾਂਦੀ।
ਆਪਣੇ ਟੱਬਰ ਦੀ ਜੀ ਪੁੱਛ ਕਿਸੇ ਨੇ ਨਹੀਂ ਚਕਾਈ ਜਿਹੜੀ ਇਹ ਚਕਾ ਦੂਗੀ।
ਹੁਣ ਦੇਖੋ ਵਿਹੜੇ 'ਚ ਸੋਹਣੀ ਲੱਗਦੀ ਹੈ ਨਾ।
ਸੋਹਣੇ ਤੇ ਉਦੋਂ ਵੀ ਲੱਗਣਗੇ ਜਦੋਂ ਪਟੇ ਪੈਣਗੇ ਥਾਣੇ 'ਚ।
ਤੁਸੀਂ ਤੁਰੋ, ਐਵੇਂ ਐਵੇਂ ਨਾ ਕੋਈ ਆਈ ਨਹੀਂ ਕਰਿਓ। ਸਿਰ ਤੇ ਚੁੰਨੀ, ਸਿਰ ਤੇ ਚੁੰਨੀ ਲੈ ਲਾ।
ਹੋਰ ਭਾਈ, ਲਾਣਾ ਬਾਣਾ ਠੀਕ ਠਾਕ ਹੈ ਤੁਹਾਡਾ?
ਹਾਂਜੀ ਵੀਰੇ, ਸਾਰੇ ਵਧੀਆ ਨੇ।
ਚੱਲ ਵਧੀਆ ਗੱਲ ਹੈ।
ਜੱਸੀ,
ਕੀ ਕਰਦੇ ਨੇ ਭਾਈ ਫਿਰ ਤੇਰੇ ਮੰਮੀ ਡੈਡੀ?
ਕੁਛ ਨਹੀਂ, ਡੈਡੀ ਤਾਂ ਖੇਤੀ ਕਰਦੇ ਆ ਜੀ ਤੇ ਮੰਮੀ ਘਰੇ ਕੰਮ ਕਰਦੇ ਆ।
ਅੱਛਾ ਅੱਛਾ, ਚੱਲ ਵਧੀਆ ਗੱਲ ਹੈ।
ਉਹ ਚਾਹ ਪਾਣੀ ਪਿਆ ਦਿੰਦੇ ਭਾਬੀ।
ਰੱਖਤੀ ਜੱਸ, ਚਾਹ ਧਰੀ ਪਈ ਹੈ।
ਬਹਿ ਜਾ,
ਮੈਂ ਉਹ ਬਿਸਕੁਟ ਭੁਜੀਆ ਅੱਜ ਹੈਗਾ ਤਾਂ ਮੈਂ।
ਕੋਈ ਨਾ ਬਿਸਕੁਟ ਵੀ ਖਵਾਵਾਂਗੇ, ਬਰਫੀ ਵੀ ਖਵਾਵਾਂਗੇ। ਬਹਿ ਜਾ
ਬਿਸਕੁਟ ਭੁਜੀਆ ਵੀ ਪਿਆ ਹੈ।
ਬਹਿ ਜਾ ਬਹਿ ਜਾ।
ਕੋਈ ਨਾ, ਮੈਂ ਬੈਠਾ ਨਹੀਂ।
ਆ ਜਾ, ਇੱਧਰ ਹੀ ਆ ਤੁਸੀਂ।
ਹੋਰ ਭਾਈ ਲੱਗੀ ਲੁੱਗੀ ਹੋਈ ਹੈ ਕਿਤੇ ਭਾਈ ਤੂੰ ਮਾਸਟਰ ਨਹੀਂ ਮੁਸਟਰ ਨਹੀਂ?
ਨਹੀਂ ਜੀ, ਹਜੇ ਤਾਂ ਨਹੀਂ ਕਿਤੇ ਲੱਗੀ।
ਅੱਛਾ ਅੱਛਾ, ਐਂ ਲੱਗਦਾ ਭਾਈ ਜਿਵੇਂ ਡਾਕਖਾਨੇ 'ਚ ਲੱਗੀ ਹੋਈ ਨੇ ਤੂੰ। ਸਾਡੇ ਪਹਿਲਾਂ ਡਾਕੀਆ ਲੱਗੀ ਹੋਈ ਡਾਕਖਾਨੇ ਦੀ ਕੁੜੀ ਏਦਾਂ। ਮੈਂ ਜਾਂਦਾ ਹੁੰਦਾ ਐਫਡੀ ਉਫੜੀਆਂ ਕਰਾਉਣ ਹੈਗਾ ਮੇਰਾ ਤਰਤਾਲੀ ਚੁਤਾਲੀ ਲੱਖ ਰੁਪਏ ਜਮ੍ਹਾਂ ਕਰਿਆ ਉੱਥੇ।
ਅੱਛਾ ਜੀ। ਨਾ ਨਾ, ਬਸ ਠੀਕ ਹੈ ਜੀ।
ਚੱਲ ਭਾਈ, ਮੈਨੂੰ ਐਂ ਦੱਸ ਭਾਈ ਕੁੜੇ ਕਿ ਧੱਕਾ ਧੁੱਕਾ ਤਾਂ ਨਹੀਂ ਕਰ ਰਿਹਾ ਸਾਡਾ ਤਾਂ ਮੁੰਡਾ ਤੇਰੇ ਨਾਲ ਵੀ ਵਿਆਹ ਨੂੰ ਕਿਤੇ ਕਹਿੰਦਾ ਵੀ ਜ਼ੋਰ ਜ਼ਬਰਦਸਤੀ ਮੇਰੇ ਨਾਲ ਕਰਾ, ਨਹੀਂ ਮੈਂ ਖਾ ਕੇ ਮਰਦਾ ਕੁਛ।
ਨਹੀਂ ਨਹੀਂ ਜੀ, ਇਹੋ ਜਿਹੀ ਕੋਈ
ਅੱਜ ਕੱਲ੍ਹ ਦੇ ਮੁੰਡੇ ਹੀ ਕਰਦੇ ਹੁੰਦੇ ਨੇ ਭਾਈ।
ਨਹੀਂ ਨਹੀਂ, ਇਹੋ ਜਿਹੀ ਤਾਂ ਕੋਈ ਗੱਲ ਨਹੀਂ ਹੈਗੀ।
ਇੱਕ ਤੈਨੂੰ ਮੈਂ ਹੋਰ ਦੱਸਦਾ ਭਾਈ ਗੱਲ, ਦੇਖ ਤੂੰ ਮੇਰੀ ਧੀਆਂ ਵਰਗੀ ਐ, ਠੀਕ ਹੈ? ਕੱਲ੍ਹ ਨੂੰ ਕਹੇਂਗੀ ਵੀ ਵੱਡੇ ਬਾਈ ਨੇ ਉੱਲਾ ਰੱਖਤਾ। ਇਹ ਰਾਤਾਂ ਨੂੰ ਟੈਲੀ ਟੂਲੀ ਫੋਨ ਕਰਦਾ ਕਿਸੇ ਨੂੰ? ਇਹ ਬਾਰਾਂ ਬਾਰਾਂ ਇੱਕ ਇੱਕ ਵਜੇ ਤੱਕ ਹਟਦਾ ਨਹੀਂ ਗੁਸਲਖਾਨੇ 'ਚ ਜਾਣੋ।
ਇਹਨੂੰ ਹੀ ਕਰਦਾ ਹੈ, ਇਹਨੂੰ ਹੀ
ਹੈ
ਕੋਈ ਕੋਈ ਜਿਹੜੀ ਗੱਲ ਕਰਨ ਵਾਲੀ ਆ ਉਹ ਕਰ ਲੈ ਤੂੰ ਤਾਂ, ਮੇਰੇ ਟੈਲੀਫੋਨਾਂ ਤੋਂ ਕੀ ਲੈਣਾਗਾ?
ਕਰਦਾ ਹੈ,
ਦੱਸਣਾ ਬਣਦਾ ਕੁੜੀ ਨੂੰ ਵੀ ਭਾਈ ਕੱਲ ਕਰਾ ਨੂੰ ਤੂੰ ਟੈਲੀਫੋਨ ਬਾਹਰੇ ਕਰੀ ਜਾਵੇਂ।
ਇਹਦੇ ਨਾਲ ਹੀ ਗੱਲ ਹੈ।
ਤੇਰੇ ਨਾਲ ਕਰਦਾ ਕੁੜੇ?
ਹਾਂ, ਇਹਦੇ ਨਾਲ ਹੀ ਕਰਦਾ ਹੈ।
ਹਾਂਜੀ, ਮੇਰੇ ਨਹੀਂ ਕਰਦੇ ਗੱਲ।
ਅੱਛਾ ਅੱਛਾ,
ਉਹ ਵੀ ਕੰਮ ਦਾ ਵੀ ਆਇਆ ਹੁੰਦਾ। ਹੁਣ ਕਪੈਣ ਜੀ ਖਰਾਬ ਹੋ ਰਹੀ ਸੀ, ਹੁਣ ਉਹਦੇ ਨਾਲ ਵੀ ਤਾਂ ਗੱਲ ਕਰਨੀ ਸੀ, ਤੂੰ ਤਾਂ ਐਂ ਆ ਹੁਣ।
ਭੈਣ ਮਰਾਵੇ ਤੇਰੀ ਕਪੈਨ ਖੜ ਕੇ ਓਏ।
ਇਹੀ ਕੰਬਾਈਨ ਹੈ, ਇਹੀ ਕੰਬਾਈਨ ਹੈ।
ਹੈ
ਕਿਉਂ ਤੂੰ ਉੱਚੀ ਕਿਉਂ ਬੋਲੀ ਜਾਂਦਾ? ਤੂੰ ਆਪਦੇ ਪਿਆਰ ਨਾਲ ਗੱਲ ਕਰ ਲੈ।
ਕਪੈਨ ਕਿਵੇਂ
ਉਹ ਕੰਬਾਈਨ ਵਾਲਾ ਜਿਹੜਾ ਫੋਨ ਆਉਂਦਾ ਇਹੀ ਹੈ।
ਫੋਰਮੈਨ ਦਾ ਕੰਮ ਕਰਦੀ ਐ?
ਓਹੋ ਬਾਈ, ਆਪੇ ਤੂੰ ਸਮਝਦਾਰ ਆ, ਹੁਣ ਤੈਨੂੰ ਕੀ ਕਹੀਏ ਅਸੀਂ।
ਜਾਓ।
ਹੁਣ ਤੁਹਾਡੇ ਸਾਹਮਣੇ ਥੋੜੀ ਨਾ ਗੱਲ ਕਰੂਗਾ।
ਅੱਛਾ ਆ, ਠੀਕ ਹੈ।
ਉਹ ਕੱਟੀ ਜੀ ਧੁੱਪ 'ਚ ਖੜੀ ਆ ਜਾਂ ਬੰਨਿਆ ਉਹਨੂੰ ਛਾਂ 'ਚ ਬੰਨਿਆ ਕੱਟੀ।
ਕੋਟ ਵਰਡ
ਭੈਣ ਮਰਾਵੇ ਕੱਟੀ ਖੜ ਕੇ, ਮੈਂ ਪਹਿਲਾਂ ਗੱਲ ਕਰ ਲਾਂ ਯਾਰ। ਪਹਿਲਾਂ ਕੱਟੀਆਂ ਬੱਚੀਆਂ ਦੇ ਲੇਖੇ 'ਚ ਪਹਿਲਾਂ ਨੁਕਸਾਨ ਖਾ ਕੇ ਬਹਿ ਗਏ, ਆਪੀ ਚੁੰਗ ਚੰਕੇ ਹਟ ਜੂ ਯਾਰ। ਕਿੰਨਾ ਕੁ ਚੁੰਗ ਲੂਗੀ ਉਹ?
ਜਾਂ ਭਾਬੀ ਬਣ ਗਈ ਹੋਣੀ, ਚਾਹ ਲਿਆ।
ਡੂਢ ਤਾਂ ਕਿਲੋ ਦੁੱਧ ਦਿੰਦੀ ਐ ਮੈਂਸ ਉਹ। ਅੱਛਾ ਭਾਈ ਤੂੰ ਹੀ ਐ ਕਿਰਪਾਨ ਹੈ ਉਹ ਜਿਹਦੇ ਨਾਲ ਗੱਲ ਕਰਦਾ ਹੁੰਦੀ ਇਹ ਕਹਿੰਦੇ ਬੈਲਟਾਂ ਸਲਿੱਪ ਮਾਰਦੀਆਂ ਨੇ।
ਕੰਮ ਦੀ ਗੱਲ ਕਰੋ, ਕਿਹੜੀ ਗੱਲ ਕਰਦੇ ਪਏ ਹੋ?
ਉਹ ਜਿਹੜੀ ਗੱਲ ਕਰਨੀ ਤੂੰ ਕਰ ਲੈ ਯਾਰ, ਕੀ ਗੱਲਾਂ ਕਰੀ ਜਾਂਦਾ ਤੂੰ? ਫਿਰ ਕਹੇਗਾ ਬੋਲਦਾ ਗਾ।
ਕਿਉਂ ਗੱਲਾਂ ਕਿਉਂ ਨਹੀਂ, ਗੱਲਾਂ ਖੋਲਣੀਆਂ ਬਣਦੀਆਂ ਨੇ ਸਾਰੀਆਂ। ਹੋ ਸਕਦਾ ਤੂੰ ਕਿਸੇ
ਕਿਉਂ ਕੁੜੀ ਡਰਾਉਂਦੇ ਪਏ ਹੋ?
ਇਹਦਾ ਨਾਮ ਆ ਪ੍ਰੰਜਲ, ਨਾਮ ਹੈ ਇਹਦਾ।
ਹੋਰ ਲੜਕੀ ਨਾਲ ਗੱਲ ਕਰਦਾ।
ਕਪੈਣ ਕਪੈਣ ਕੇ ਕੀ ਜਾਂਦਾ ਤੂੰ?
ਕੀ ਆ
ਪ੍ਰਾਂਜਲ,
ਪ੍ਰੰਜਲ ਹੈ,
ਹੈ?
ਪ੍ਰਾਂਜਲ,
ਪ੍ਰੰਜਲ, ਪ੍ਰੰਜਲ ਨਾਮ ਹੈ, ਪ੍ਰੰਜਲ,
ਇਹ ਕਿਹੜਾ ਉੱਪਰਾ ਜਿਹਾ ਨਾਮ ਹੈ? ਕਰੰਗਲ।
ਕਰੰਗਲ ਨਹੀਂ, ਪ੍ਰਾਂਜਲ।
ਪ੍ਰੰਜਲ, ਪ੍ਰੰਜਲ, ਪਰੰਜਲ।
ਪ੍ਰੰਗ ਪ੍ਰਮੰਗਲਾ।
ਉਹ ਤੂੰ ਬਸ ਗਲਤ ਨਾ ਬੋਲਦੀ ਕੁਛ, ਦੰਦਾਂ ਥੱਲੇ ਜੀਭ ਆਜੂ ਤੇਰੇ, ਬਸ ਕਰ ਤੂੰ।
ਚੱਲ ਕੁੜੀ। ਹਾਂ, ਬਸ ਕਰ।
ਠੀਕ ਹੈ, ਆਹੀ ਠੀਕ ਹੈ ਜਿਹੜਾ ਬੋਲਦਾ ਤੂੰ।
ਉਹ ਤਾਂ ਔਖਾ ਹੈ।
ਕੋਈ ਨਾ, ਬਦਲ ਲਾਂਗੇ ਧਰਮ ਨੂੰ।
ਕਿੰਨਾਂ ਦੀ ਕੁੜੀਆਂ ਭਾਈ ਤੂੰ? ਜ਼ਿਮੀਂਦਾਰਾਂ ਦੀਆਂ ਕਿ
ਜ਼ਿਮੀਦਾਰਾਂ ਦੀ ਉਹ ਹੈ।
ਨਾਮ ਤਾਂ ਹੋਰ ਯਾਰ, ਹੋਰਾਂ ਨੇ ਰੱਖਿਆ ਮਹਾਜਨਾ ਵਾਲਾ।
ਇਹ ਇਹਨਾਂ ਦਾ ਗਵਾਂਢ ਬਾਣੀਏ ਦਾ ਸੀ, ਉਹਨਾਂ ਨੇ ਰੱਖਦਾ ਸੀ, ਗੁੜਤੀ ਬਾਣੀਏ ਦੀ ਦਿੱਤੀ ਹੋਈ ਇਹਨੂੰ।
ਉਹ ਅੱਜ ਕੱਲ
ਹਾਂ,
ਅੱਛਾ ਅੱਛਾ। ਮੈਂ ਤਾਂ ਤੈਨੂੰ ਐ ਕਹਿਣਾ ਭਾਈ, ਦੇਖ ਲੈ ਕੁੜੇ, ਸਾਡਾ ਘਰ ਬਾਰ ਦੇਖ ਲੈ, ਅਸੀਂ ਤਾਂ ਭਾਈ ਮੈਸਾਂ ਮੂਸਾਂ ਜੇ ਪਾਲਣ ਵਾਲੇ ਜੱਟ ਆ, ਠੀਕ ਹੈ। ਇਹਨੇ ਤੈਨੂੰ ਪਤਾ ਨਹੀਂ ਕੀ ਗੱਪ ਗੁੱਪ ਜੇ ਮਾਰੇ ਹੋਣਗੇ ਵੀ ਆ ਸਾਡੇ ਕੋਲੇ ਬਹੁਤ ਵੱਡਾ ਸਮਾਨ ਹੈ, ਸਾਡੇ ਕੋਲੇ ਕੁਛ ਨਹੀਂ ਹੈਗਾ ਭਾਈ ਧੀਏ।
ਤੂੰ ਸਾਡੇ 'ਚ ਕਿਉਂ ਲੜਾਈ ਪਵਾਈ ਜਾਂਦਾ ਯਾਰ? ਮੈਂ ਕੀ ਗੱਪ ਮਾਰਤੇ? ਪਹਿਲਾਂ ਤੂੰ ਕਹਿਣਾ ਗੁਸਲਖਾਨੇ 'ਚ ਜਾ ਜਾ ਕੇ ਗੱਲਾਂ ਕਰਦਾ ਹੈ।
ਸਾਡੇ ਕੋਲੇ ਇੱਕ ਮੋਟਰਸਾਈਕਲ ਹੈ, ਹੈਂ ਸਾਡੇ ਤਾਂ ਗੋਹਾ ਕੂੜਾ ਸਿੱਟ ਕੇ ਆ ਦੋ ਆ ਬੈਠੀਆਂ ਨੇ, ਇਹ ਵੀ ਗੋਹਾ ਕੂੜਾ ਸਿੱਟਦੇ ਨੇ, ਪਾਥੀਆਂ ਪਾਦੀਆਂ। ਦੇਖ ਭਾਈ, ਤੈਨੂੰ ਵੀ ਇਹੀ ਕੁਛ ਕਰਨਾ ਪਊਗਾ।
ਨਹੀਂ ਨਹੀਂ ਵੀਰ ਜੀ, ਆਪਣੇ ਘਰੇ ਪਸ਼ੂ ਹੈਗੇ, ਅਸੀਂ ਸਾਂਭਦੇ ਆਂ ਘਰੇ।
ਭਾਈ ਜਿਹੜੇ ਹਿਸਾਬ ਨਾਲ ਐਨਕ ਲੱਗੀ ਹੋਈ ਤੇਰੇ, ਉਸ ਹਿਸਾਬ ਨਾਲ ਤਾਂ ਨਹੀਂ ਮੈਨੂੰ ਲੱਗਦਾ ਤੂੰ ਪਾਥੀਆਂ ਪਾਦੀ ਹੋਵੇਂ, ਧੁੱਲੀਆਂ ਪਾਦੀ ਹੋਵੇਂਗੀ ਤੂੰ। ਹੈਂ
ਬਸ ਆਹੀ ਬੋਲੀ ਜਿਹੜਾ ਹੁਣ ਤੂੰ ਬੋਲਿਆ ਤੀ, ਵੀਰ ਜੀ ਕਿਹਾ ਕਰ ਬਸ।
ਹਾਂ, ਕਦੇ ਕਦੇ ਜੇਠ ਦੀ ਕਹਦੇ ਕਰੂਗੀ ਜੇਠ ਜੀ।
ਨਹੀਂ, ਉਹ ਪੜ੍ਹੀ ਲਿਖਿਆ ਕੁੜੀਆਂ ਦੇ ਮੂੰਹ ਤੋਂ ਵੀਰ ਜੀ ਸੋਹਣਾ ਲੱਗਦਾ, ਉਹ ਵੀ ਰਿਸ਼ਤਾ ਬਚਿਆ ਰਹਿੰਦਾ, ਨਾਲੇ ਵਧੀਆ ਲੱਗਦੀ ਐ ਤਾਂ ਫਿਰ ਇਹ।
ਕਹਾਂ ਤੁਹਾਨੂੰ ਜੇਠ ਮੈਂ।
ਜਦੋਂ ਰਿਸ਼ਤੇ ਹੀ ਜੇਠ ਵਾਲਾ, ਹੁਣ ਮੈਂ ਹਿਸਾਬ ਲਾ ਲਾ ਜੱਸੇ, ਜਦੋਂ ਪਹਿਲਾਂ ਵਾਲੀ ਵੇਲੇ ਦੇਖ ਲਾ ਮੈਂ ਕਿਵੇਂ ਦੋਜਕਾਂ ਨਾਲ ਅਸੀਂ ਮੂੰਹ ਨਹੀਂ ਦਿਖਾਉਂਦੀ ਤੇ ਪਹਿਲਾਂ ਜਿਹੜੀਆਂ ਲੜਕੇ ਹੁੰਦੇ ਦੀਆਂ। ਆ ਦੇਖ ਲੈ ਹੁਣ ਕੁੜੀ ਮੀਡੀਆ ਗੁੱਦੀ ਬੈਠਿਆ ਮੇਰੇ ਮੂਹਰੇ।
ਉਹ ਤੁਸੀਂ ਤਾਂ ਬੱਗੇ ਕੋਂ ਵੇਲੇ ਦੀਆਂ ਗੱਲਾਂ ਕਰਦੇ ਹੋ, ਮਾੜਾ ਮੋਟਾ ਤਾਂ ਫਰਕ ਪੈਂਦੀ ਹੈ ਜ਼ਮਾਨੇ ਦਾ।
ਭਾਈ ਤੇਰੇ ਬਾਪ ਨੂੰ ਪਤਾ ਗੱਲ ਦਾ ਵੀ ਤੂੰ ਗੱਲ ਕਰਦੇ ਆ ਚੋਰੀ ਚੋਰੀ, ਗਲਤ ਆ ਸਾਡੇ ਮੁੰਡੇ ਨਾਲ।
ਗਲਤ ਨੂੰ ਕੀ ਹੈ ਇਹ?
ਕੀ ਗੱਲਾਂ ਕਰੀ ਜਾਂਦਾ? ਉਹ ਗਲਤ ਹੈ? ਕੀ ਹੁੰਦਾ ਗਲਤ?
ਉਹਦੇ ਘਰੇ ਪਤਾ ਹੈ।
ਇਹ ਆਹ ਤੁਸੀਂ ਜਿਹੜੀ ਚੋਰੀ ਚੋਰੀ ਗਲਤ ਹੀ ਹੁੰਦਾ ਕੰਮ ਇਹ, ਇਹਨੇ ਗਲਤ ਚੋਰੀ ਚੋਰੀ ਗੱਲ ਕਰਨਾ।
ਓਏ ਭਾਬੀ ਨੂੰ ਇਹ ਬਿਸਕੁਟ ਲੈ ਕੇ ਆ ਤੂੰ ਦੁਕਾਨ ਤੋਂ, ਜਾਂ ਹੋਰ ਸਿਆਪਾ ਛੇੜੇਗਾ ਤੂੰ।
ਤੁਸੀਂ ਉੱਠੋ, ਮੈਂ- ਤੁਸੀਂ ਉੱਠੋ, ਤੁਸੀਂ ਉੱਠੋ,
ਆ ਜਿਆਦਾ ਥੱਲੇ ਬਹਿ ਹੋਣ ਵਾਲੇ ਕੀ ਪੱਟ ਜੇ ਦਿਖਾਈ ਜਾਂਦਾ, ਕਬੱਡੀ ਖੇਡਣੀ ਆ ਉਰੇ ਤਾਂ।
ਨਹੀਂ ਨਹੀਂ, ਮੈਂ ਭਾਈ ਭਲਵਾਨੀ ਕਰਦਾ ਸੀ ਉਦੋਂ, ਮੈਨੂੰ ਆਦਤ ਪੈ ਗਈ ਚਾਦਰਾ ਤਾਂ ਕਰਨ ਦੀ।
ਉੱਠੋ ਤੁਸੀਂ। ਚਲੋ।
ਗੋਤ ਕੀ ਆ ਭਾਈ ਆਪਣਾ?
ਉਹ ਵਗ ਜਾ, ਸੱਪਲ ਗੋਤਾ ਯਾਰ ਇਹਦਾ, ਵਗ ਜਾ ਤੂੰ, ਸੱਪਲ ਗੋਤਾ ਸੱਪਲਾ।
ਹੈ
ਉਹ ਤੁਸੀਂ ਚੱਲੋ,
ਸੱਪਲੇ ਤਾਂ ਫੰਕਾਰੇ ਮਾਰਿਆ ਕਰੂ ਫਿਰ।
ਤੁਸੀਂ ਤੁਰ ਲਓ।
ਮੈਨੂੰ ਤਾਂ ਪਾਕਿਸਤਾਨ ਦਾ ਗੋਤ ਲੱਗਦਾ ਹੈ, ਇੱਥੇ ਤਾਂ ਹੈ ਨਹੀਂ।
ਕੋਈ ਗੱਲ ਨਹੀਂ, ਪਾਕਿਸਤਾਨ ਦਾ ਹੋਊਗਾ, ਕੋਈ ਨਹੀਂ।
ਓਏ ਉਰੇ ਆਓ ਮੁੰਡਿਆ, ਮੈਂ ਤੇਰੇ ਨਾਲ ਗੱਲ ਕਰਨੀ ਹੈ।
ਆਇਆ ਆਉਣਾ ਮੈਂ, ਕੋਈ ਨਾ ਆਉਣਾ, ਤੂੰ ਜਾ, ਮੈਂ ਆਉਣਾ।
ਤੁਸੀਂ ਚਲੋ।
ਮਜ਼ਾਕ ਹੀ ਆ ਬੜਾ, ਮਜ਼ਾਕ ਕਰ ਦਿੰਦਾ, ਹੋਰ ਤਾਂ ਕੁਛ ਨਹੀਂ।
ਹਾਂ, ਇਹਦਾ ਗੁੱਸਾ ਨਾ ਕਰੀ, ਬੋਲ ਪੜਾਸ ਹੈ, ਤੈਨੂੰ ਪਤੀ ਹੈ ਪਹਿਲਾਂ ਇਹ ਬੁੜੇ।
ਹਾਂ।